ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਖੋਸੇ ਕੋਟਲੇ ਦੇ ਵਿੱਚ। ਖੋਸਾ ਕੋਟਲਾ ਪਿੰਡ ਆ, ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਮਿੱਤਰੋ, ਤੇ ਗੁਰਬਚਨ ਵੀਰ ਦੇ ਕੋਲੇ ਇਸ ਟਾਈਮ ਮੌਜੂਦ ਆ। ਜਾਨਵਰ ਤੁਹਾਨੂੰ ਵਿਖਾਉਣਾ ਵਾ ਇੱਕ, ਤੇ ਦੁੱਧ ਦੀ ਝੋਟੀ ਆ, ਤਿਆਰ ਦੁੱਧ ਵਾਲੀ ਆ, ਕਿੰਨੇ ਦਿਨਾਂ ਦੀ ਸੂਈ ਆ, ਕਿਹੜਾ ਸੂਆ, ਕਿੰਨੇ ਦਿਨਾਂ ਦਾ ਬੱਚਾ, ਆਓ ਕਰਦੇ ਹਾਂ ਸਾਰੀ ਜਾਣਕਾਰੀ ਆਪਾਂ ਗੁਰਬਚਨ ਬਾਈ ਤੋਂ ਉਪਲਬਧ। ਗੁਰਬਚਨ ਵੀਰੇ, ਸਤਿ ਸ਼੍ਰੀ ਅਕਾਲ ਬਾਈ,
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ।
ਕੀ ਹਾਲ ਆ ਵੱਡੇ?
ਵਧੀਆ ਵਧੀਆ, ਤੁਸੀਂ ਦੱਸੋ ਜੀ?
ਸਿਹਤਾਂ ਦੇ ਪਰਿਵਾਰ ਓਕੇ ਜਾਵਾਂ ਨਾ?
ਵਧੀਆ ਜੀ ਵਧੀਆ, ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਆ ਬਾਈ। ਨਾਮ ਦੱਸ ਦਈਏ ਕਿਹਨਾਂ ਦੀ ਵੀਰੇ ਆਪਣਾ?
ਨਾਮ ਮੇਰਾ ਗੁਰਬਚਨ ਹੈ ਜੀ, ਪਿੰਡ ਖੋਸਾ ਕੋਟਲਾ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਜੀ ਜੀ ਠੀਕ ਆ। ਅੱਛਾ ਗੁਰਬਚਨ ਬਾਈ, ਅੱਜ ਜਾਨਵਰ ਆਪਣੇ ਕੋਲ ਇੱਕ ਆ ਹਨਾ, ਇਹ ਝੋਟੀ ਦੀ ਕੀ ਡਿਟੇਲ ਆ ਬਾਈ?
ਹਾਂਜੀ ਹਾਂਜੀ, ਪਹਿਲਾਂ ਝੋਟੀ ਹੈ ਜੀ। ਬਈ ਪਹਿਲਾਂ ਝੋਟੀ ਆ, ਗਿਆਰਾਂ ਕਿਲੋ ਦੁੱਧ ਕੰਡੇ ਲਾਉਂਦੀ ਆ ਝੋਟੀ, ਬੱਚੇ ਨੂੰ ਚੁੰਘਾ ਕੇ ਦੋਵਾਂ ਵੇਲਿਆਂ ਦਾ।
ਠੀਕ ਹੈ ਵੀਰੇ,
ਹਾਂਜੀ, ਥੱਲੇ ਥੁੱਲੇ ਦੀ ਝੋਟੀ ਸਾਫ਼ ਆ, ਦੋ ਦੰਦ ਦਾ ਮੂੰਹ, ਕੱਦ ਕਾਠੀ ਦੀ ਝੋਟੀ ਪੂਰੀ ਆ।
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਵੀਰੇ।
ਬਾਕੀ ਸੀਲ ਮਹਾਰਾਜ ਦੀ ਮਿਹਰ ਨਾਲ ਆਏਂ ਆਪਣਾ ਬੰਦਾ ਬਿਨਾਂ ਬੱਚੇ ਤੋਂ ਥੱਲੇ ਬੈਠਾ ਬੰਦਾ ਚੁੰਗੀ ਜਾਵੇ ਇਹਨੂੰ, ਕੋਈ ਨਹੀਂ ਗਾ ਇਹਨੂੰ।
ਹਾਂ, ਇਹ ਵੀ ਸੀਲ ਆ ਰੱਜ ਕੇ।
ਹਾਂ ਭਾਈ ਸੀਲ ਆ, ਬੰਦਾ ਆਪਣਾ ਚੌਕੜੀ ਮਾਰ ਕੇ ਪਹਿਲਾਂ ਝੋਟੀ ਐਂ ਬਿਨਾਂ ਬੱਚੇ ਤੋਂ ਮੋਂਦੀ ਨਹੀਂ ਗੀ, ਜਿਵੇਂ ਮਰਜ਼ੀ ਬੰਦਾ ਬੈਠਾ ਰਹੇ, ਉਹਨੂੰ ਕੋਈ ਔਲ ਨਹੀਂ ਗੀ।
ਹੂੰ, ਚੋਣ ਚਾਣ ਚੰਗਾ ਲੱਗਾ ਹੈ।
ਵੀ ਆਪਾਂ ਚੁਆਈ ਵਿਖਾ ਦੇਣੀ ਵੀਡੀਓ 'ਚ।
ਦੁੱਧ ਕਿੰਨਾ ਲੈ ਦਿੰਦੀ ਬਈ?
ਤੇ ਬਈ ਗਿਆਰਾਂ ਕਿਲੋ ਝੋਟੀ ਕੰਡੇ ਲਾਉਂਦੀ ਆ, ਜੇ ਕੋਈ ਆਨਲਾਈਨ ਲੈਂਦਾ ਵਾ ਨਹੀਂ ਚੋਂਦਾ, ਦਸ ਕਿਲੋ ਦੀ ਗਾਰੰਟੀ ਦੇ ਦਾਂਗੇ ਆਪਾਂ ਦੋਵਾਂ ਟਾਈਮਾਂ ਦੀ।
ਹੂੰ, ਠੀਕ ਆ, ਠੀਕ ਆ ਬਾਈ। ਤੇ ਕੀ ਰੇਟ ਰਹੂਗਾ ਬਾਈ ਇਹਦਾ?
ਰੇਟ ਵੀਰੇ ਕੋਈ ਜਿੰਨਾ ਮਰਜ਼ੀ ਕਰਾ ਲਵੇ, ਇੱਕ ਪੰਦਰਾਂ ਦੀ ਆਪਾਂ ਛੱਡ ਦਾਂਗੇ, ਛੋਟ ਕਰ ਦਾਂਗੇ, ਕੋਈ ਨਾ ਕਰ ਦਾਂਗੇ ਯਾਰ ਮਾਨ ਤਾਂ ਕੋਈ ਤੂੰ ਜਿਵੇਂ ਕਰ ਦੇਂਗਾ,
ਹੂੰ, ਦੇ ਦਈਏ ਮਾਣ ਤਾਣ ਕਰਕੇ ਜੱਸ ਨੂੰ ਨਾ। ਕਿੰਨੇ ਦੀ ਫਿਰ? ਹਾਂ, ਕਾਟੇ ਬਾਟੇ ਤੂੰ ਦੱਸ ਦੇ ਮੈਨੂੰ, ਐਂ ਕਹ ਦੇ ਵੀ ਸਭ ਇੰਨੇ ਦੀ ਦੇ ਦੇਂਗੇ। ਹਾਂ ਨਾ ਬਸ
ਹਜ਼ਾਰ ਰੁਪਏ ਯਾਰ ਛੋਟ ਕਰ ਦਾਂਗੇ।
ਹਜ਼ਾਰ ਨਾਲ ਤਾਂ ਕੋਈ ਗੱਲ ਨਹੀਂ ਬਣਨੀ ਯਾਰ।
ਗੱਲ ਵੀ ਸਰ ਹੁਣ ਆਪਾਂ ਦਾ ਮੁੱਲ ਗੱਲ ਹੈ ਇੱਕ ਪੰਦਰਾਂ, ਕਿ ਆਪਾਂ ਤਾਂ ਨਫੇ ਨਾ ਹੁੰਦਾ, ਚਲੋ ਹਜ਼ਾਰ ਦੋ ਹਜ਼ਾਰ ਆ ਜੇ।
ਹਾਂ
ਹੁਣ ਲੋਕੀ ਪਾਸੇ ਜਿਹਨਾਂ ਦੇ ਘਰੇ ਜਾਂਦੇ ਕਈ ਨੂੰ ਡੇਢ ਡੇਢ ਲੱਖ ਮੰਗ ਲੈਂਦੇ ਆ, ਪਰ ਹੁਣ ਜੇ ਵੇਖੀ ਉਹਨਾਂ ਦੀਆਂ ਖੜੀਆਂ ਵੀ ਉਹਨਾਂ ਦੀਆਂ ਕਿਹੜਾ ਵੇਚਦੀਆਂ ਵਾ।
ਹਾਂ, ਇਹ ਤਾਂ ਗੱਲ ਹੈਗੀ, ਘੱਟ ਵਿਕਣਾ ਤਾਂ ਮਾਲ ਮੁੱਲ ਹੀ ਆ ਹਨਾ।
ਹਾਂ, ਹੁਣ ਜੇ ਆਪਾਂ ਰੁਪਈਏ ਜਾਇਜ਼ ਮੰਗੇ, ਅੱਗੇ ਵੀ ਆਪਾਂ ਵੀਡੀਓ ਪਾਉਂਦੇ ਆ, ਮਗਰ ਵੀਰੇ ਕੱਟਾ ਵਾ ਸੋਨੇ ਕੀ
ਹੂੰ, ਕੱਟਾ ਆ ਗਿਆ ਇਹਦੇ ਮਗਰ, ਕੱਟਾ ਕੱਢੀ ਬਾਹਰ ਨੂੰ ਤੋਰੀ ਨੂੰ ਮੜਿਆ ਖੋਲੀ ਵੀਰੇ। ਲੈ ਮਿੱਤਰੋ, ਮਗਰ ਝੋਟੀ ਦੇ ਕੱਟਾ, ਪਹਿਲਣ ਝੋਟੀ ਸੂਈ ਆ, ਅੱਠਾਂ ਦਸਾਂ ਦਿਨਾਂ ਦਾ ਤਾਂ ਪੰਦਰਾਂ ਦਾ ਸੂਆ ਹੋਊਗਾ ਯਾਰ।
ਬਾਈ ਮੇਰਾ ਦਸਾਂ ਤੇ ਪੰਦਰਾਂ ਦੇ ਵਿਚਾਲੇ ਆ, ਮੈਂ ਮੈਂ ਕਹਾਂ ਅੱਠਾਂ ਦਿਨਾਂ ਦਾ ਸੂਆ ਹੈ ਨਹੀਂਗਾ, ਜਾਣੀ ਕਿ ਆ ਕੱਦ ਵਿਖਾ ਦੇ।
ਹੂੰ, ਨਹੀਂ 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 ਹੈਗਾ ਇਹਨਾਂ ਦਾ। ਦੁੱਧ ਤੇ ਆਈ ਹੋਈ ਹੈ ਝੋਟੀ, ਪਿੱਠ ਪੁੜੇ ਵੱਲੋਂ ਖੜਨੀ ਖੁੜਨੀ ਚੰਗੀ ਆ ਹਨਾ।
ਖੜਨੀ ਖੁੜਨੀ ਵੀਰੇ ਪੂਰੀ ਟੌਪ ਦੀ ਹੈ ਕੱਟੀ ਦੀ।
ਹੂੰ, ਉਵੇਂ ਸੋਨੇ ਨਾਲੇ ਮੈਂ ਡਬਲ ਹੋ ਜੂਗੀ ਤੇ ਨਾਲੇ ਦੋ ਰੁਪਈਏ ਲਾ ਦੂ ਨਾਲ ਦੁੱਧ।
ਇਹਦਾ ਬਈ ਵਧਣੀ ਆ ਆਉਂਦੇ ਸੂਏ ਨੂੰ ਘਟਣਾ ਕਿਉਂ ਬਈ, ਉਹ ਹੁਣ ਕੋਈ ਵੀ ਮਾੜਾ ਵੀ ਨਾ ਪਸ਼ੂ ਵਧਣਾ ਵਾ, ਕਿਉਂ ਦੁਨੀਆ ਪਸ਼ੂ ਪਾਲਦੀ ਘਾਟੂ ਮਾਲ ਚ ਜਾਈ ਜਾਂਦੀਆਂ ਕਟੀਆਂ ਨਿੱਕੀਆਂ ਨਿੱਕੀਆਂ, ਆਉਣ ਵਾਲੇ ਸਮੇਂ ਨੂੰ ਵਧਣਾ ਹੀ ਆ ਪਸ਼ੂ।
ਹੂੰ, ਹਾਂ, ਨਹੀਂ ਚੰਗੀ ਆ ਝੋਟੀ। ਹੂੰ, ਅੱਛਾ ਤੇ ਫਿਰ ਨੰਬਰ ਕਿੰਨਾ ਆਪਣਾ ਵੀਰੇ? ਅਠੱਤਰ,
ਨੰਬਰ ਵੀਰੇ ਅਠੱਤਰ ਅੱਠ ਬਾਨਵੇਂ ਅਠਵੰਜਾ ਅੱਠ ਬਾਹਠ, ਅਠੱਤਰ ਅੱਠ ਬਾਨਵੇਂ ਅਠਵੰਜਾ ਅੱਠ ਬਾਹਠ।
ਇੱਕ ਵਾਰੀ ਹੋਰ ਆਉਣ ਦੇ। ਅਠੱਤਰ ਅੱਠ ਬਾਨਵੇਂ ਅਠਵੰਜਾ ਅੱਠ ਬਾਹਠ ਦੇ। ਬੱਚਾ ਛੱਡ ਦੇ ਥੱਲੇ ਤੇ ਕਰਾ ਦੇ ਚਵਾਈ ਦੀ, ਬੱਲੇ ਬੱਲੇ ਆ ਜਾ। ਲੈ ਵੀ ਮਿੱਤਰੋ, ਬੱਚਾ ਛੱਡਤਾ ਤੇ ਚੋਣ ਦੇਣਾ ਤੁਹਾਨੂੰ ਵਿਖਾ ਪਸਮਾਈ ਆ ਝੋਟੀ ਕਰਮਾਂ ਵਾਲੀ ਨੇ, ਐਨ ਓਕੇ ਦੀ ਰਿਪੋਰਟ ਕਰਤਾ ਜਮਾਂ। ਲੈ ਬਈ ਮਾੜਾ ਇੱਕ ਗੱਲ ਆ ਬਾਈ, ਬਸ ਆਹ ਸਟਿੱਕਰ ਵਿਖਾਈ ਵਪਾਰ ਜਿਹੜੀ ਬਾਲਟੀ ਲਿਆ ਆ, ਹੁਣ ਲਿਆਂਦੀ ਰੀਜਨਲ ਵਪਾਰੀਆਂ ਵਾਲੀ ਬਾਲਟੀ, ਪਹਿਲਾਂ ਤਾਂ ਸਿੱਖ ਦਾ ਸੁੱਖ ਦਾ ਹੀ ਰਿਹਾ ਇੱਥੇ। ਇਹ ਇੱਥੇ ਰੱਖ ਆ ਵੇ, ਚੋਣ ਤਾਂ ਵਾਕਈ ਬਹੁਤ ਚੰਗਾ ਹਨਾ।
ਦੂਜਿਆਂ ਦਾ
ਠੀਕ ਹੈ ਬਾਈ ਮਿੱਤਰੋ, ਟਿਕਾਣੇ ਦੀ ਚਵਾਈ ਚਵਾਈ ਵਿਖਾਤੀ, ਓਕੇ ਦੀ ਰਿਪੋਰਟ ਆ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਖੋਸਾ ਕੋਟਲਾ, ਜ਼ਿਲ੍ਹਾ ਮੋਗਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ। ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।